ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੇ ਇੱਕ ਐਕਸਟੋਰਸ਼ਨਿਸਟ ਜਿਹੜਾ ਰੈਕੇਟ ਮੋਡਿਊਲ ਕਹਿ ਸਕਦੇ ਹੋ, ਬਸਟ ਕੀਤਾ ਹੈ। ਚਾਰ ਦੋਸ਼ੀ ਗ੍ਰਿਫਤਾਰ ਹੋ ਚੁੱਕੇ ਇਸ ਕੇਸ 'ਚ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ 'ਚ ਪੰਜਾਬ 'ਚੋਂ ਗੈਂਗਸਟਰਵਾਦ ਨੂੰ ਖਤਮ ਕਰਨ ਲਈ ਸ਼ੁਰੂ ਮੁਹਿੰਮ ਨੂੰ ਬੂਰ ਪੈਂਦਾ ਨਜ਼ਰ ਆ ਰਿਹਾ ਹੈ, ਜਿਸ ਦੇ ਚਲਦਿਆਂ ਐਂਟੀ ਗੈਂਗਸਟਰ ਟਾਸਕ ਫੋਰਸ ਨੇ ਵੱਖ-ਵੱਖ ਫੀਲਡ ਯੂਨਿਟਾਂ ਨਾਲ ਮਿਲ ਕੇ ਸੂਬੇ 'ਚ ਸਖਤੀ ਦਿਖਾਈ ਤੇ ਹੁਣ ਤੱਕ 2209 ਅਪਰਾਧੀ ਗ੍ਰਿਫਤਾਰ ਕੀਤੇ ਹਨ। ਇਸ ਤੋਂ ਇਲਾਵਾ ਪੁਲਿਸ ਨੇ 21 ਵੱਡੇ ਗੈਂਗਸਟਰਾਂ ਖਿਲਾਫ ਕਾਰਵਾਈ ਕੀਤੀ ਹੈ, ਜਦੋਂ ਕਿ 825 ਅਪਰਾਧਿਕ ਮੋਡਿਊਲਾਂ ਦਾ ਪਰਦਾਫਾਸ਼ ਕਰਨ 'ਚ ਵੀ ਸਫਲਤਾ ਹਾਸਲ ਕੀਤੀ ਹੈ। ਇੰਨਾ ਹੀ ਨਹੀਂ, ਪੰਜਾਬ ਪੁਲਿਸ ਨੇ ਅਪਰਾਧਿਕ ਗਤੀਵਿਧੀਆਂ 'ਚ ਵਰਤੇ ਗਏ 1868 ਹਥਿਆਰ ਤੇ 501 ਵਾਹਨ ਵੀ ਬਰਾਮਦ ਕੀਤੇ ਹਨ।
ਅਸੀਂ ਆਉਣ ਸਾਰ ਇੱਕ ਐਂਟੀ ਗੈਂਗਸਟਰ ਟਾਸਕ ਫੋਰਸ ਬਣਾਈ। ਐਸਟੀਐਫ ਪਹਿਲਾਂ ਹੀ ਮੌਜੂਦ ਸੀ। ਅਸੀਂ ਇੱਕ ਵੀ ਗੈਂਗਸਟਰ ਨੂੰ ਬਖਸ਼ਾਂਗੇ ਨਹੀਂ। ਪੰਜਾਬ ਦੇ 2.75 ਕਰੋੜ ਤੋਂ ਵੱਧ ਲੋਕਾਂ ਦੀ ਸੁਰੱਖਿਆ ਤੇ ਪੰਜਾਬ ਦੀ ਸ਼ਾਂਤੀ ਤੇ ਭਾਈਚਾਰਾ, ਇਹ ਮੇਰੀ ਜ਼ਿੰਮੇਵਾਰੀ ਹੈ।
ਵੇਖ ਰਹੇ ਹੋ Dainik Savera ਤੇ ਮੈਂ ਹਾਂ ਅਰਜੁਨ ਜੈਨ। ਅੱਜ ਅਸੀਂ ਮੌਜੂਦ ਹਾਂ ਡੀਐਸਪੀ ਦਫ਼ਤਰ ਦੇ ਵਿੱਚ, ਜਿੱਥੇ ਕਿ ਪਿਛਲੇ ਦਿਨੀ ਇੱਕ ਸੰਦੀਪ ਸੈਣੀ ਨਾਮ ਦੇ ਇੱਕ ਵਿਅਕਤੀ ਤੇ ਗੋਲੀ ਚਲਾਈ ਗਈ ਸੀ। ਉਹਦੀ ਸੰਬੰਧ ਦੇ ਵਿੱਚ ਜਿਹੜੀ ਇੱਕ ਅੱਜ ਪ੍ਰੈਸ ਕਾਨਫਰੰਸ ਡੀਐਸਪੀ ਦਫ਼ਤਰ ਵਿੱਚ ਜਿਹੜੀ ਰੱਖੀ ਗਈ ਆ। ਹੁਣ ਸਵਾਲ ਇਹ ਉੱਠਦੇ ਨੇ ਕਿ ਜਿਹੜੀਆਂ ਇਹ ਲਗਾਤਾਰ ਟਾਂਡਾ ਇਲਾਕੇ ਦੇ ਵਿੱਚ ਜਿਹੜੀਆਂ ਇਦਾਂ ਦੀਆਂ ਘਟਨਾ ਜਿਹੜੀਆਂ ਹੁੰਦੀਆਂ ਨੇ, ਉਹ ਵੇਖਣ ਨੂੰ ਮਿਲਦੀਆਂ ਨੇ। ਹੁਣ ਡੀਐਸਪੀ ਸਾਹਿਬ ਨੂੰ ਸਵਾਲ ਕਰਾਂਗੇ, ਇਹ ਘਟਨਾ ਹੁੰਦੀਆਂ ਨੇ, ਤੁਹਾਡਾ ਇਸ ਸੰਬੰਧ ਵਿੱਚ ਕੀ ਕਹਿਣਾ?
ਹਾਂਜੀ, ਇੱਕ ਪਿਛਲੇ ਦਿਨੀ ਟਾਂਡਾ ਦੇ ਵਿੱਚ ਗੋਲੀ ਚੱਲੀ ਸੀ। 14/8 ਨੂੰ ਗੋਲੀ ਚੱਲੀ ਆ, ਜਿਹਦੇ ਸੰਦੀਪ ਕੁਮਾਰ ਸੈਣੀ ਜਿਨ੍ਹਾਂ ਤੇ ਗੋਲੀ ਚੱਲੀ ਸੀ ਔਰ ਉਸ ਤੋਂ ਬਾਅਦ FIR number 199 ਦਰਜ ਕਰਦੇ ਹੋਏ ਅਸੀਂ 17/8/2025 ਨੂੰ ਅਸੀਂ 199 ਨੰਬਰ FIR ਦਰਜ ਕੀਤੀ ਔਰ ਉਹਦੇ ਵਿੱਚ ਅਸੀਂ 109, 332 ਸੀ, 61(2), 35 BNS, 25, 27 ਅਸਲਾ ਐਕਟ ਦੇ ਤਹਿਤ ਅਸੀਂ FIR ਦਰਜ ਕੀਤੀ ਸੀ। ਉੱਤੇ ਅਸੀਂ ਕਾਰਵਾਈ ਕਰਦੇ ਹੋਏ ਮਾਨਯੋਗ ਸਾਡੇ ਐਸਐਸਪੀ ਸ੍ਰੀ ਸੰਦੀਪ ਮਲਕ ਜੀ, ਸਾਡੇ ਐਸਪੀਡੀ ਸਾਹਿਬ ਮੁਕੇਸ਼ ਕੁਮਾਰ ਜੀ ਤੇ ਸਾਡੇ ਐਸਐਚਓ ਗੁਰਿੰਦਰਜੀਤ ਨਾਗਰਾ ਤੇ ਇਹਦੀ ਟੀਮ ਜੱਸੀ, ਪੁਨੀਤ, ਵਿਕਾਸ ਤੇ ਸਾਡੇ ਜਿਹੜੇ ਤਫਤੀਸ਼ੀ ਅਫਸਰ ਏਐਸਆਈ ਜਸਵੀਰ ਸਿੰਘ, ਅਸੀਂ ਸੀਸੀਟੀਵੀ ਕੈਮਰਿਆਂ ਦੀ ਮਦਦ ਦੇ ਨਾਲ ਅਸੀਂ ਇਹਨਾਂ ਨੂੰ ਫੋਲੋ ਕਰਦੇ ਹੋਏ ਅਸੀਂ ਅੰਮ੍ਰਿਤਸਰ ਤੱਕ ਗਏ। ਉੱਥੋਂ ਸਾਨੂੰ ਫਿਰ ਸਫਲਤਾ ਹਾਸਲ ਹੋਈ। ਉਹਦੇ ਵਿੱਚ ਅਸੀਂ ਦੋ ਬੰਦਿਆਂ ਨੂੰ ਅਰੈਸਟ ਕੀਤਾ ਆ, ਜਿਨ੍ਹਾਂ ਦਾ ਨਾਂ ਹੈਗਾ ਜੀ ਅਨੀਕੇਤ, ਜਿਹੜਾ ਤੁਹਾਡੇ ਪਿੱਛੇ ਹੈ ਜੀ।
ਇਹ ਵਿਸ਼ਾਲ ਹੈ ਜੀ।
ਇਹ ਵਿਸ਼ਾਲ ਆ। ਅਨੀਕੇਤ ਜਿਹੜਾ ਜੁਵਨਾਈਲ ਆ, ਉਹਨੂੰ ਅਸੀਂ ਨਾਲ ਨਹੀਂ ਲੈ ਕੇ ਆਏ, ਉਹਨਾਂ ਨੂੰ ਉਹ ਇੱਕ ਸੈਪਰੇਟ ਉਹਦੀ ਅਸੀਂ ਅਰੈਸਟ ਪਾਵਾਂਗੇ। ਤੇ ਇਹ ਸਾਰੇ ਚੀਜ਼ ਨੂੰ ਜਿਹੜੀ ਜਿਹੜੀ ਇਹਦੇ ਵਿੱਚ ਰੈਕੀ ਕੀਤੀ ਆ, ਉਹ ਦੋ ਬੰਦੇ ਆ ਜਿਨ੍ਹਾਂ ਦਾ ਨਾਂ ਰਾਹੁਲ ਤੇ ਕਰਨ ਆ। ਇਹ ਸ਼ਮਾਨ ਸ਼ਹੀਦ ਪਿੰਡ ਦੇ ਆ, ਦਸੂਹੇ ਥਾਣੇ ਦੇ ਵਿੱਚ ਪਿੰਡ ਪੈਂਦਾ ਆ। ਤੇ ਇਹ ਸਾਰੇ ਸਿਸਟਮ ਦੇ ਜਿਹੜਾ ਆ ਜਿੱਥੋਂ ਸਟਾਰਟ ਹੋਇਆ ਆ, ਇਹ ਹਰਸ਼ ਕੁਮਾਰ ਆ ਜਿਹੜਾ ਟਾਂਡੇ ਦਾ, USA ਦੇ ਵਿੱਚ ਰਹਿੰਦਾ, ਔਰ ਇਹਦੇ ਨਾਲ ਇੱਕ ਕਰਨਵੀਰ ਸਿੰਘ ਪੁੱਤਰ ਕੁਲਦੀਪ ਸਿੰਘ ਵਾਸੀ ਸਮਾਨ ਸ਼ਹੀਦ।
ਜੀ।
ਇਹ ਸਾਰੇ ਜਿਹੜਾ ਕਰਤਾ ਧਰਤਾ, ਸਾਰੇ ਜਿਹੜੀ FIR ਹੋਈ ਆ, ਜਿਹੜਾ ਸਾਰਾ ਦਾਰੋਮਦਾਰ ਚੱਲਿਆ, ਉਹਦੇ ਸਾਰੇ ਕਰਤਾ ਧਰਤਾ ਜਿਹੜੇ ਇਹ ਦੋਵੇਂ ਜਣੇ ਆ। ਇਹਨਾਂ ਨੇ ਅੱਗੇ ਇੱਕ ਬੰਦਾ USA ਦੇ ਵਿੱਚ ਹਾਇਰ ਕੀਤਾ ਸਾਜਨ ਮਸੀਹ, ਤੇ ਸਾਜਨ ਮਸੀਹ ਨੇ ਮੁੜ ਕੇ ਇਹਨਾਂ ਬੰਦਿਆਂ ਦੇ ਨਾਲ ਤਾਲਮੇਲ ਕਰਕੇ ਜਿਹੜੀ ਆ ਇਹਨੂੰ ਸੰਦੀਪ ਸੈਣੀ ਨੂੰ ਗੋਲੀ ਮਰਵਾਈ ਆ। ਔਰ ਇਹਦੇ ਵਿੱਚ ਅਸੀਂ ਕਾਰਵਾਈ ਕਰਦੇ ਹੋਏ ਦੋ ਬੰਦੇ ਅਰੈਸਟ ਕਰ ਲਏ ਆ, ਤੇ ਬਾਕੀ ਜਿਹੜੇ ਰੈਕੀ ਕੀਤੀ ਆ ਉਹ ਵੀ ਬੰਦੇ ਨਾਮਜ਼ਦ ਆ, ਤੇ ਜਿਹੜੇ ਬੰਦੇ USA ਦੇ ਵਿੱਚ ਜਿੰਨਾ ਕਰਵਾਇਆ ਉਹ ਵੀ ਬੰਦੇ ਵਿੱਚ ਨਾਮਜ਼ਦ ਆ। ਹਰਸ਼ ਕੁਮਾਰ ਪੁੱਤਰ ਰਵਿੰਦਰ ਕੁਮਾਰ ਵਾਸੀ ਮਰਵਾਹਾ ਗਲੀ ਅਈਆਪੁਰ, ਜਿਹੜਾ USA ਰਹਿੰਦਾ, ਕਰਨਵੀਰ ਪੁੱਤਰ ਕੁਲਦੀਪ ਸਿੰਘ ਵਾਸੀ ਉਸਮਾਨ ਸ਼ਹੀਦ। ਇਹ ਜਿਹੜੇ ਸਾਰੇ ਜਿਹੜਾ ਇਹਨਾਂ ਨੇ ਰੂਪਰੇਖਾ ਬਣਾਈ, ਇਹ ਬੰਦੇ ਆ।
ਤੁਸੀਂ ਵੇਖਦੇ ਰਹੋ Dainik Savera, ਮੈਂ ਹਾਂ ਅਰਜੁਨ ਜੈਨ, ਟਾਂਡਾ ਅੜਮਕ। ਵੇਖ ਰਹੇ ਹੋ Dainik Savera ਤੇ ਮੈਂ ਹਾਂ ਅਰਜੁਨ ਜੈਨ। ਅੱਜ ਅਸੀਂ ਮੌਜੂਦ ਹਾਂ ਡੀਐਸਪੀ ਦਫ਼ਤਰ ਦੇ ਵਿੱਚ, ਜਿੱਥੇ ਕਿ ਪਿਛਲੇ ਦਿਨੀ ਇੱਕ ਸੰਦੀਪ ਸੈਣੀ ਨਾਮ ਦੇ ਇੱਕ ਵਿਅਕਤੀ ਦੇ ਗੋਲੀ ਚਲਾਈ ਗਈ ਸੀ। ਉਹਦੀ ਸੰਬੰਧ ਦੇ ਵਿੱਚ ਜਿਹੜੀ ਇੱਕ ਅੱਜ ਪ੍ਰੈਸ ਕਾਨਫਰੰਸ ਡੀਐਸਪੀ ਦਫ਼ਤਰ ਵਿੱਚ ਜਿਹੜੀ ਰੱਖੀ ਗਈ ਆ। ਹੁਣ ਸਵਾਲ ਇਹ ਉੱਠਦੇ ਨੇ ਕਿ ਜਿਹੜੀਆਂ ਇਹ ਲਗਾਤਾਰ ਟਾਂਡਾ ਇਲਾਕੇ ਦੇ ਵਿੱਚ ਜਿਹੜੀਆਂ ਇਦਾਂ ਦੀਆਂ ਘਟਨਾ ਜਿਹੜੀਆਂ ਹੁੰਦੀਆਂ ਨੇ, ਉਹ ਵੇਖਣ ਨੂੰ ਮਿਲਦੀਆਂ ਨੇ। ਹੁਣ ਡੀਐਸਪੀ ਸਾਹਿਬ ਨੂੰ ਸਵਾਲ ਕਰਾਂਗੇ, ਇਹ ਘਟਨਾ ਹੁੰਦੀਆਂ ਨੇ, ਤੁਹਾਡਾ ਇਸ ਸੰਬੰਧ ਵਿੱਚ ਕੀ ਕਹਿਣਾ?
ਹਾਂਜੀ, ਇੱਕ ਪਿਛਲੇ ਦਿਨੀ ਟਾਂਡਾ ਦੇ ਵਿੱਚ ਗੋਲੀ ਚੱਲੀ ਸੀ, 14/8 ਨੂੰ ਗੋਲੀ ਚੱਲੀ ਆ, ਜਿਹਦੇ ਸੰਦੀਪ ਕੁਮਾਰ ਸੈਣੀ ਜਿਨ੍ਹਾਂ ਤੇ ਗੋਲੀ ਚੱਲੀ ਸੀ। ਔਰ ਉਸ ਤੋਂ ਬਾਅਦ FIR number 199 ਦਰਜ ਕਰਦੇ ਹੋਏ ਅਸੀਂ 17/8/2025 ਨੂੰ ਅਸੀਂ 199 ਨੰਬਰ FIR ਦਰਜ ਕੀਤੀ, ਔਰ ਉਹਦੇ ਵਿੱਚ ਅਸੀਂ 109 332 ਸੀ 61 2 35 BNS 25 27 ਅਸਲਾ ਐਕਟ ਦੇ ਤਹਿਤ ਅਸੀਂ FIR ਦਰਜ ਕੀਤੀ ਸੀ।
ਉੱਤੇ ਅਸੀਂ ਕਾਰਵਾਈ ਕਰਦੇ ਹੋਏ ਮਾਨਯੋਗ ਸਾਡੇ ਐਸਐਸਪੀ ਸ੍ਰੀ ਸੰਦੀਪ ਮਲਕ ਜੀ, ਸਾਡੇ ਐਸਪੀਡੀ ਸਾਹਿਬ ਮੁਕੇਸ਼ ਕੁਮਾਰ ਜੀ ਤੇ ਸਾਡੇ ਐਸਐਚਓ ਗੁਰਿੰਦਰਜੀਤ ਨਾਗਰਾ ਤੇ ਇਹਦੀ ਟੀਮ ਜੱਸੀ, ਪੁਨੀਤ, ਵਿਕਾਸ ਤੇ ਸਾਡੇ ਜਿਹੜੇ ਤਫਤੀਸ਼ੀ ਅਫਸਰ ਏਐਸਆਈ ਜਸਵੀਰ ਸਿੰਘ, ਅਸੀਂ ਸੀਸੀਟੀਵੀ ਕੈਮਰਿਆਂ ਦੀ ਮਦਦ ਦੇ ਨਾਲ ਅਸੀਂ ਇਹਨਾਂ ਨੂੰ ਫੋਲੋ ਕਰਦੇ ਹੋਏ ਅਸੀਂ ਅੰਮ੍ਰਿਤਸਰ ਤੱਕ ਗਏ। ਉੱਥੋਂ ਸਾਨੂੰ ਫਿਰ ਸਫਲਤਾ ਹਾਸਲ ਹੋਈ। ਉਹਦੇ ਵਿੱਚ ਅਸੀਂ ਦੋ ਬੰਦਿਆਂ ਨੂੰ ਅਰੈਸਟ ਕੀਤਾ ਆ, ਜਿਨ੍ਹਾਂ ਦਾ ਨਾਂ ਹੈਗਾ ਜੀ ਅਨੀਕੇਤ, ਜਿਹੜਾ ਤੁਹਾਡੇ ਪਿੱਛੇ ਹੈ ਜੀ।
ਇਹ ਵਿਸ਼ਾਲ ਹੈ ਜੀ।
ਇਹ ਵਿਸ਼ਾਲ ਆ। ਅਨੀਕੇਤ ਜਿਹੜਾ ਜੁਵਨਾਈਲ ਆ, ਉਹਨੂੰ ਅਸੀਂ ਨਾਲ ਨਹੀਂ ਲੈ ਕੇ ਆਏ, ਉਹਨਾਂ ਨੂੰ ਉਹ ਇੱਕ ਸੈਪਰੇਟ ਉਹਦੀ ਅਸੀਂ ਅਰੈਸਟ ਪਾਵਾਂਗੇ। ਤੇ ਇਹ ਸਾਰੇ ਚੀਜ਼ ਨੂੰ ਜਿਹੜੀ ਜਿਹੜੀ ਇਹਦੇ ਵਿੱਚ ਰੈਕੀ ਕੀਤੀ ਆ, ਉਹ ਦੋ ਬੰਦੇ ਆ ਜਿਨ੍ਹਾਂ ਦਾ ਨਾਂ ਰਾਹੁਲ ਤੇ ਕਰਨ ਆ। ਇਹ ਸ਼ਮਾਨ ਸ਼ਹੀਦ ਪਿੰਡ ਦੇ ਆ, ਦਸੂਹੇ ਥਾਣੇ ਦੇ ਵਿੱਚ ਪਿੰਡ ਪੈਂਦਾ ਆ। ਤੇ ਇਹ ਸਾਰੇ ਸਿਸਟਮ ਦੇ ਜਿਹੜਾ ਆ ਜਿੱਥੋਂ ਸਟਾਰਟ ਹੋਇਆ ਆ, ਇਹ ਹਰਸ਼ ਕੁਮਾਰ ਆ ਜਿਹੜਾ ਟਾਂਡੇ ਦਾ, USA ਦੇ ਵਿੱਚ ਰਹਿੰਦਾ, ਔਰ ਇਹਦੇ ਨਾਲ ਇੱਕ ਕਰਨਵੀਰ ਸਿੰਘ ਪੁੱਤਰ ਕੁਲਦੀਪ ਸਿੰਘ ਵਾਸੀ ਸਮਾਨ ਸ਼ਹੀਦ ਇਹ ਸਾਰੇ ਜਿਹੜਾ ਕਰਤਾ ਧਰਤਾ, ਸਾਰੇ ਜਿਹੜੀ FIR ਹੋਈ ਆ, ਜਿਹੜਾ ਸਾਰਾ ਦਾਰੋਮਦਾਰ ਚੱਲਿਆ, ਉਹਦੇ ਸਾਰੇ ਕਰਤਾ ਧਰਤਾ ਜਿਹੜੇ ਇਹ ਦੋਵੇਂ ਜਣੇ ਆ।
ਜੀ।
ਇਹਨਾਂ ਨੇ ਅੱਗੇ ਇੱਕ ਬੰਦਾ USA ਦੇ ਵਿੱਚ ਹਾਇਰ ਕੀਤਾ ਸਾਜਨ ਮਸੀਹ, ਤੇ ਸਾਜਨ ਮਸੀਹ ਨੇ ਮੁੜ ਕੇ ਇਹਨਾਂ ਬੰਦਿਆਂ ਦੇ ਨਾਲ ਤਾਲਮੇਲ ਕਰਕੇ ਜਿਹੜੀ ਆ ਇਹਨੂੰ ਸੰਦੀਪ ਸੈਣੀ ਨੂੰ ਗੋਲੀ ਮਰਵਾਈ ਆ। ਔਰ ਇਹਦੇ ਵਿੱਚ ਅਸੀਂ ਕਾਰਵਾਈ ਕਰਦੇ ਹੋਏ ਦੋ ਬੰਦੇ ਅਰੈਸਟ ਕਰ ਲਏ ਆ ਤੇ ਬਾਕੀ ਜਿਹੜੇ ਰੈਕੀ ਕੀਤੀ ਆ, ਉਹ ਵੀ ਬੰਦੇ ਨਾਮਜ਼ਦ ਆ, ਤੇ ਜਿਹੜੇ ਬੰਦੇ USA ਦੇ ਵਿੱਚ ਜਿਨ੍ਹਾਂ ਕਰਵਾਇਆ, ਉਹ ਵੀ ਬੰਦੇ ਵਿੱਚ ਨਾਮਜ਼ਦ ਆ। ਹਰਸ਼ ਕੁਮਾਰ ਪੁੱਤਰ ਰਵਿੰਦਰ ਕੁਮਾਰ ਵਾਸੀ ਮਰਵਾਹਾ ਗਲੀ ਅਈਆਪੁਰ, ਜਿਹੜਾ USA ਰਹਿੰਦਾ, ਕਰਨਵੀਰ ਪੁੱਤਰ ਕੁਲਦੀਪ ਸਿੰਘ ਵਾਸੀ ਉਸਮਾਨ ਸ਼ਹੀਦ। ਇਹ ਜਿਹੜੇ ਸਾਰੇ ਜਿਹੜਾ ਇਹਨਾਂ ਨੇ ਰੂਪਰੇਖਾ ਬਣਾਈ, ਇਹ ਬੰਦੇ ਆ।
ਤੁਸੀਂ ਵੇਖਦੇ ਰਹੋ Dainik Savera, ਮੈਂ ਹਾਂ ਅਰਜੁਨ ਜੈਨ, ਟਾਂਡਾ ਅੜਮਕ। ਵੇਖ ਰਹੇ ਹੋ Dainik Savera ਤੇ ਮੈਂ ਹਾਂ ਅਰਜੁਨ ਜੈਨ। ਅੱਜ ਅਸੀਂ ਮੌਜੂਦ ਹਾਂ ਡੀਐਸਪੀ ਦਫ਼ਤਰ ਦੇ ਵਿੱਚ, ਜਿੱਥੇ ਕਿ ਪਿਛਲੇ ਦਿਨੀ ਇੱਕ ਸੰਦੀਪ ਸੈਣੀ ਨਾਮ ਦੇ ਇੱਕ ਵਿਅਕਤੀ ਦੇ ਗੋਲੀ ਚਲਾਈ ਗਈ ਸੀ। ਉਹਦੀ ਸੰਬੰਧ ਦੇ ਵਿੱਚ ਜਿਹੜੀ ਇੱਕ ਅੱਜ ਪ੍ਰੈਸ ਕਾਨਫਰੰਸ ਡੀਐਸਪੀ ਦਫ਼ਤਰ ਵਿੱਚ ਜਿਹੜੀ ਰੱਖੀ ਗਈ ਆ। ਹੁਣ ਸਵਾਲ ਇਹ ਉੱਠਦੇ ਨੇ ਕਿ ਜਿਹੜੀਆਂ ਇਹ ਲਗਾਤਾਰ ਟਾਂਡਾ ਇਲਾਕੇ ਦੇ ਵਿੱਚ ਜਿਹੜੀਆਂ ਇਦਾਂ ਦੀਆਂ ਘਟਨਾ ਜਿਹੜੀਆਂ ਹੁੰਦੀਆਂ ਨੇ, ਉਹ ਵੇਖਣ ਨੂੰ ਮਿਲਦੀਆਂ ਨੇ। ਹੁਣ ਡੀਐਸਪੀ ਸਾਹਿਬ ਨੂੰ ਸਵਾਲ ਕਰਾਂਗੇ, ਇਹ ਘਟਨਾ ਹੁੰਦੀਆਂ ਨੇ, ਤੁਹਾਡਾ ਇਸ ਸੰਬੰਧ ਵਿੱਚ ਕੀ ਕਹਿਣਾ?
ਹਾਂਜੀ, ਇੱਕ ਪਿਛਲੇ ਦਿਨੀ ਟਾਂਡਾ ਦੇ ਵਿੱਚ ਗੋਲੀ ਚੱਲੀ ਸੀ, 14/8 ਨੂੰ ਗੋਲੀ ਚੱਲੀ ਆ, ਜਿਹਦੇ ਸੰਦੀਪ ਕੁਮਾਰ ਸੈਣੀ ਜਿਨ੍ਹਾਂ ਤੇ ਗੋਲੀ ਚੱਲੀ ਸੀ। ਔਰ ਉਸ ਤੋਂ ਬਾਅਦ FIR number 199 ਦਰਜ ਕਰਦੇ ਹੋਏ ਅਸੀਂ 17/8/2025 ਨੂੰ ਅਸੀਂ 199 ਨੰਬਰ FIR ਦਰਜ ਕੀਤੀ ਔਰ ਉਹਦੇ ਵਿੱਚ ਅਸੀਂ 109 332 ਸੀ 61 2 35 BNS 25 27 ਅਸਲਾ ਐਕਟ ਦੇ ਤਹਿਤ ਅਸੀਂ FIR ਦਰਜ ਕੀਤੀ ਸੀ। ਉੱਤੇ ਅਸੀਂ ਕਾਰਵਾਈ ਕਰਦੇ ਹੋਏ ਮਾਨਯੋਗ ਸਾਡੇ ਐਸਐਸਪੀ ਸ੍ਰੀ ਸੰਦੀਪ ਮਲਕ ਜੀ, ਸਾਡੇ ਐਸਪੀਡੀ ਸਾਹਿਬ ਮੁਕੇਸ਼ ਕੁਮਾਰ ਜੀ ਤੇ ਸਾਡੇ ਐਸਐਚਓ ਗੁਰਿੰਦਰਜੀਤ ਨਾਗਰਾ ਤੇ ਇਹਦੀ ਟੀਮ ਜੱਸੀ, ਪਨੀਤ, ਵਿਕਾਸ ਤੇ ਸਾਡੇ ਜਿਹੜੇ ਤਫਤੀਸ਼ੀ ਅਫਸਰ ਏਐਸਆਈ ਜਸਵੀਰ ਸਿੰਘ, ਅਸੀਂ ਸੀਸੀਟੀਵੀ ਕੈਮਰਿਆਂ ਦੀ ਮਦਦ ਦੇ ਨਾਲ ਅਸੀਂ ਇਹਨਾਂ ਨੂੰ ਫੋਲੋ ਕਰਦੇ ਹੋਏ ਅਸੀਂ ਅੰਮ੍ਰਿਤਸਰ ਤੱਕ ਗਏ। ਉੱਥੋਂ ਸਾਨੂੰ ਫਿਰ ਸਫਲਤਾ ਹਾਸਲ ਹੋਈ। ਉਹਦੇ ਵਿੱਚ ਅਸੀਂ ਦੋ ਬੰਦਿਆਂ ਨੂੰ ਅਰੈਸਟ ਕੀਤਾ ਆ, ਜਿਨ੍ਹਾਂ ਦਾ ਨਾਂ ਹੈਗਾ ਜੀ ਅਨੀਕੇਤ, ਜਿਹੜਾ ਤੁਹਾਡੇ ਪਿੱਛੇ ਹੈ ਜੀ।
ਇਹ ਵਿਸ਼ਾਲ ਹੈ ਜੀ।
ਇਹ ਵਿਸ਼ਾਲ ਆ। ਅਨੀਕੇਤ ਜਿਹੜਾ ਜੁਵਨਾਈਲ ਆ, ਉਹਨੂੰ ਅਸੀਂ ਨਾਲ ਨਹੀਂ ਲੈ ਕੇ ਆਏ, ਉਹਨਾਂ ਨੂੰ ਉਹ ਇੱਕ ਸੈਪਰੇਟ ਉਹਦੀ ਅਸੀਂ ਅਰੈਸਟ ਪਾਵਾਂਗੇ। ਤੇ ਇਹ ਸਾਰੇ ਚੀਜ਼ ਨੂੰ ਜਿਹੜੀ ਜਿਹੜੀ ਇਹਦੇ ਵਿੱਚ ਰੈਕੀ ਕੀਤੀ ਆ, ਉਹ ਦੋ ਬੰਦੇ ਆ ਜਿਨ੍ਹਾਂ ਦਾ ਨਾਂ ਰਾਹੁਲ ਤੇ ਕਰਨ ਆ। ਇਹ ਸ਼ਮਾਨ ਸ਼ਹੀਦ ਪਿੰਡ ਦੇ ਆ, ਦਸੂਹੇ ਥਾਣੇ ਦੇ ਵਿੱਚ ਪਿੰਡ ਪੈਂਦਾ ਆ। ਤੇ ਇਹ ਸਾਰੇ ਸਿਸਟਮ ਦੇ ਜਿਹੜਾ ਆ ਜਿੱਥੋਂ ਸਟਾਰਟ ਹੋਇਆ ਆ, ਇਹ ਹਰਸ਼ ਕੁਮਾਰ ਆ ਜਿਹੜਾ ਟਾਂਡੇ ਦਾ, USA ਦੇ ਵਿੱਚ ਰਹਿੰਦਾ, ਔਰ ਇਹਦੇ ਨਾਲ ਇੱਕ ਕਰਨਵੀਰ ਸਿੰਘ ਪੁੱਤਰ ਕੁਲਦੀਪ ਸਿੰਘ ਵਾਸੀ ਸਮਾਨ ਸ਼ਹੀਦ ਇਹ ਸਾਰੇ ਜਿਹੜਾ ਕਰਤਾ ਧਰਤਾ, ਸਾਰੇ ਜਿਹੜੀ FIR ਹੋਈ ਆ, ਜਿਹੜਾ ਸਾਰਾ ਦਰੋਮਦਾਰ ਚੱਲਿਆ, ਉਹਦੇ ਸਾਰੇ ਕਰਤਾ ਧਰਤਾ ਜਿਹੜੇ ਇਹ ਦੋਵੇਂ ਜਣੇ ਆ।
ਜੀ।
ਇਹਨਾਂ ਨੇ ਅੱਗੇ ਇੱਕ ਬੰਦਾ USA ਦੇ ਵਿੱਚ ਹਾਇਰ ਕੀਤਾ ਸਾਜਨ ਮਸੀਹ, ਤੇ ਸਾਜਨ ਮਸੀਹ ਨੇ ਮੁੜ ਕੇ ਇਹਨਾਂ ਬੰਦਿਆਂ ਦੇ ਨਾਲ ਤਾਲਮੇਲ ਕਰਕੇ ਜਿਹੜੀ ਆ ਇਹਨੂੰ ਸੰਦੀਪ ਸੈਣੀ ਨੂੰ ਗੋਲੀ ਮਰਵਾਈ ਆ। ਔਰ ਇਹਦੇ ਵਿੱਚ ਅਸੀਂ ਕਾਰਵਾਈ ਕਰਦੇ ਹੋਏ ਦੋ ਬੰਦੇ ਅਰੈਸਟ ਕਰ ਲਏ ਆ ਤੇ ਬਾਕੀ ਜਿਹੜੇ ਰੈਕੀ ਕੀਤੀ ਆ, ਉਹ ਵੀ ਬੰਦੇ ਨਾਮਜ਼ਦ ਆ, ਤੇ ਜਿਹੜੇ ਬੰਦੇ USA ਦੇ ਵਿੱਚ ਜਿਨ੍ਹਾਂ ਕਰਵਾਇਆ, ਉਹ ਵੀ ਬੰਦੇ ਵਿੱਚ ਨਾਮਜ਼ਦ ਆ। ਹਰਸ਼ ਕੁਮਾਰ ਪੁੱਤਰ ਰਵਿੰਦਰ ਕੁਮਾਰ ਵਾਸੀ ਮਰਵਾਹਾ ਗਲੀ ਅਈਆਪੁਰ, ਜਿਹੜਾ USA ਰਹਿੰਦਾ, ਕਰਨਵੀਰ ਪੁੱਤਰ ਕੁਲਦੀਪ ਸਿੰਘ ਵਾਸੀ ਉਸਮਾਨ ਸ਼ਹੀਦ। ਇਹ ਜਿਹੜੇ ਸਾਰੇ ਜਿਹੜਾ ਇਹਨਾਂ ਨੇ ਰੂਪਰੇਖਾ ਬਣਾਈ, ਇਹ ਬੰਦੇ ਆ।
ਤੁਸੀਂ ਵੇਖਦੇ ਰਹੋ Dainik Savera, ਮੈਂ ਹਾਂ ਅਰਜੁਨ ਜੈਨ, ਟਾਂਡਾ ਅੜਮਕ।